ਜਦੋਂ ਮਨੁੱਖ ਦਾ ਜਨਮ ਹੁੰਦਾ ਹੈ ਤਾਂ ਉਹ ਸੁਪਨੇ ਦੇਖਦਾ ਹੈ। ਉਹ ਬਚਪਨ ਵਿੱਚ ਨੀਂਦ ਦੇ ਸੁਪਨੇ ਦੇਖਣ ਲੱਗ ਪੈਂਦਾ ਹੈ, ਪਰ ਜਿਵੇਂ-ਜਿਵੇਂ ਅਸੀਂ ਸਮਝਦੇ ਹਾਂ, ਉਹ ਸੁਪਨੇ ਸਾਡੀ ਜ਼ਿੰਦਗੀ ਨਾਲ ਜੁੜ ਕੇ ਤਾਲਮੇਲ ਬਣਾਉਣ ਸ਼ੁਰੂ ਕਰ ਦਿੰਦੇ ਹਨ। ਨੀਂਦ ਵਾਲੇ ਸੁਪਨੇ ਸਾਡੀ ਨੀਂਦ ਵਿੱਚ ਹੀ ਖਤਮ ਹੋ ਜਾਂਦੇ ਹਨ, ਪਰ ਜਾਗਦੇ ਵੇਖੇ ਗਏ ਸੁਪਨੇ ਸਾਡੇ ਅੰਦਰ ਅੱਗ ਲਾ ਦਿੰਦੇ ਹਨ। ਜਦੋਂ ਤੁਸੀਂ ਛੋਟੇ ਸੀ, ਬੜੇ ਸ਼ੌਂਕ ਨਾਲ ਗਲ ਵਿੱਚ ਟਾਈ ਪਾ ਕੇ ਸਕੂਲ ਜਾਂਦੇ ਸੀ, ਪਰ ਜਿਵੇਂ ਹੀ ਤੁਹਾਡੇ ਗਲ ਵਿੱਚ ਜੌਬ ਵਾਲੀ ਟਾਈ ਪਈ, ਉਸ ਨੇ ਤੁਹਾਡਾ ਗਲਾ ਘੁੱਟਣਾ ਸ਼ੁਰੂ ਕਰ ਦਿੱਤਾ। ਜਦੋਂ ਤੁਸੀਂ ਛੋਟੇ ਸੀ ਤਾਂ ਤੁਹਾਨੂੰ ਬਾਰਿਸ਼ ਬਹੁਤ ਪਸੰਦ ਸੀ, ਪਰ ਜਿਵੇਂ-ਜਿਵੇਂ ਤੁਸੀਂ ਵੱਡੇ ਹੋਏ, ਤੁਸੀਂ ਉਸੇ ਪਾਣੀ ਤੇ ਦੋਸ਼ ਲਾਉਣੇ ਸ਼ੁਰੂ ਕਰ ਦਿੱਤੇ। ਇਸ ਨੇ ਮੈਨੂੰ ਦਫ਼ਤਰ ਜਾਣ ਤੋਂ ਦੇਰ ਕਰ ਦਿੱਤੀ, ਇਸ ਨੇ ਮੇਰੀ ਪ੍ਰੈਸ ਕੀਤੀ ਕਮੀਜ਼ ਗਿੱਲੀ ਕਰ ਦਿੱਤੀ। ਜਿਹੜੇ ਸੁਪਨੇ ਤੁਸੀਂ ਦੁਨੀਆ ਦੇ ਸ਼ੋਰ ਸ਼ਰਾਬੇ ਤੋਂ ਪਰੇ ਹੋ ਕੇ ਵੇਖੇ ਸੀ, ਉਸੇ ਸੰਸਾਰ ਦੇ ਰੌਲੇ ਰੱਪੇ ਵਿੱਚ ਤੁਸੀਂ ਉਹਨਾਂ ਸੁਪਨਿਆਂ ਨੂੰ ਭੁੱਲ ਜਾਂਦੇ ਹੋ ਅਤੇ ਤੁਸੀਂ ਆਪਣੀ ਤਾਕਤ ਤੇ ਸ਼ੱਕ ਕਰਨਾ ਸ਼ੁਰੂ ਕਰ ਦਿੰਦੇ ਹੋ ਕਿ ਸ਼ਾਇਦ ਇਹ ਸੁਪਨਾ ਮੇਰੀ ਔਕਾਤ ਤੋਂ ਵੱਡਾ ਹੈ। ਤੁਸੀਂ ਬਹੁਤ ਸਾਰੇ ਸੁਪਨੇ ਬੁਣੇ। ਕੁਝ ਸੁਪਨਿਆਂ ਨੂੰ ਤੁਸੀਂ ਲੋਕਾਂ ਦੀਆਂ ਗੱਲਾਂ ਤੋਂ ਡਰ ਕੇ ਵੇਖਣਾ ਬੰਦ ਕਰ ਦਿੱਤਾ। ਕੁਝ ਸੁਪਨਿਆਂ ਨੂੰ ਤੁਹਾਡਾ ਸੋਸ਼ਲ ਮੀਡੀਆ ਖਾ ਗਿਆ ਅਤੇ ਕੁਝ ਸੁਪਨਿਆਂ ਨੂੰ ਲੋੜ ਨਾਲੋਂ ਵੱਧ ਆਉਣ ਵਾਲੀ ਨੀਂਦ। ਕੁਝ ਲੋਕ ਐਸੇ ਵੀ ਹੁੰਦੇ ਹਨ ਜੋ ਇੱਕ ਵਾਰ ਜੋ ਸੁਪਨੇ ਜਗਾ ਲੈਂਦੇ ਹਨ, ਉਹਨਾਂ ਨੂੰ ਦੀਵੇ ਦੀ ਲੋ ਵਾਂਗ ਜਗਾ ਕੇ ਵੀ ਰੱਖਦੇ ਹਨ। ਭਾਵੇਂ ਸਾਰੀ ਦੁਨੀਆ ਦੇ ਤੂਫਾਨ ਉਹਨਾਂ ਦੇ ਸੁਪਨਿਆਂ ਨੂੰ ਬੁਝਾਉਣ ਦੀ ਕੋਸ਼ਿਸ਼ ਕਰਨ, ਪਰ ਉਹ ਆਪਣੇ ਇਰਾਦਿਆਂ ਅਤੇ ਮਿਹਨਤ ਦੇ ਪਰਛਾਵੇਂ ਹੇਠ ਉਹਨਾਂ ਨੂੰ ਮਘਾਈ ਰੱਖਦੇ ਹਨ। ਗੱਲ ਸਿਰਫ ਸਮਝਣ ਵਾਲੀ ਇਹ ਹੈ ਕਿ ਜਿਹੜੇ ਲੋਕ ਇਹਨਾਂ ਦੀ ਕੀਮਤ ਚੰਗੀ ਤਰ੍ਹਾਂ ਚੁਕਾਉਣੀ ਜਾਣਦੇ ਹਨ, ਸੁਪਨੇ ਉਹਨਾਂ ਦੇ ਹੀ ਪੂਰੇ ਹੁੰਦੇ ਹਨ। ਜਿਹੜੇ ਲੋਕ ਜਨੂੰਨ ਨਾਲ ਭਰੇ ਹੁੰਦੇ ਹਨ ਅਤੇ ਸੁਪਨੇ ਪੂਰੇ ਕਰਨ ਦੀ ਜਿੱਦ ਤੇ ਅੜੇ ਹੁੰਦੇ ਹਨ, ਜੋ ਅੰਦਰੋਂ ਪਾਗਲਪਨ ਤੋਂ ਭਰੇ ਹੁੰਦੇ ਹਨ, ਉਹ ਇੱਕ ਦਿਨ ਆਪਣੇ ਸੁਪਨਿਆਂ ਨੂੰ ਸੱਚ ਵਿੱਚ ਬਦਲ ਦਿੰਦੇ ਹਨ। ਉਹਨਾਂ ਦੇ ਸੁਪਨੇ ਉਹਨਾਂ ਦੀਆਂ ਲੋੜਾਂ ਤੋਂ ਕਿਤੇ ਵੱਡੇ ਹੁੰਦੇ ਹਨ। ਉਹਨਾਂ ਨੂੰ ਰੁਕਣਾ ਤਾਂ ਆਉਂਦਾ ਹੁੰਦਾ, ਪਰ ਮੰਜ਼ਲ ਤੋਂ ਪਹਿਲਾਂ ਨਹੀਂ। ਜੇਕਰ ਤੁਹਾਡੇ ਮਨ ਵਿੱਚ ਵੀ ਕੋਈ ਸੁਪਨਾ ਹੈ ਜੋ ਤੁਸੀਂ ਵੇਖਿਆ ਸੀ, ਤਾਂ ਤੁਸੀਂ ਉਹਨਾਂ ਲੱਖਾਂ ਲੋਕਾਂ ਤੋਂ ਕਿੰਨੇ ਵਧੀਆ ਹੋ ਜੋ ਅਜੇ ਇਹ ਵੀ ਨਹੀਂ ਜਾਣ ਪਾਏ ਕਿ ਉਹਨਾਂ ਕਰਨਾ ਕੀ ਹੈ। ਜੇ ਤੁਹਾਨੂੰ ਸੱਚਮੁੱਚ ਹੀ ਪਤਾ ਹੈ ਤਾਂ ਤੁਸੀਂ ਇਸ ਨੂੰ ਕਿਵੇਂ ਛੱਡ ਸਕਦੇ ਹੋ ਜਿਸ ਨੂੰ ਤੁਸੀਂ ਜਾਨ ਨਾਲੋਂ ਵੀ ਵੱਧ ਮੰਨਦੇ ਹੋ? ਤੁਸੀਂ ਕਰ ਸਕਦੇ ਹੋ। ਤੁਹਾਡਾ ਸੁਪਨਾ ਅਜੇ ਵੀ ਤੁਹਾਡੀ ਪਹੁੰਚ ਵਿੱਚ ਹੈ, ਭਾਵੇਂ ਤੁਹਾਨੂੰ ਹਾਲਾਤ ਢੁਕਵੇਂ ਨਹੀਂ ਲੱਗ ਰਹੇ। ਜਦੋਂ ਤੁਸੀਂ ਇਹ ਸੁਪਨਾ ਵੇਖਿਆ ਸੀ, ਉਦੋਂ ਤੁਸੀਂ ਇਸ ਨੂੰ ਆਪਣੇ ਲਾਇਕ ਸਮਝਦੇ ਸੀ, ਪਰ ਹੁਣ ਕੀ ਹੋਇਆ? ਇਹ ਸੁਪਨਾ ਹੁਣ ਤੁਹਾਡਾ ਆਪਣਾ ਨਹੀਂ ਲੱਗਦਾ, ਤੁਹਾਨੂੰ ਆਪਣੇ ਕੱਦ ਤੋਂ ਵੱਡਾ ਲੱਗਦਾ ਹੈ। ਸੋਚ ਕੇ ਵੇਖੋ, ਤੁਹਾਨੂੰ ਉਸ ਦਿਨ ਕਿੰਨਾ ਮਾਣ ਹੋਵੇਗਾ ਜਦੋਂ ਤੁਸੀਂ ਇਹਨਾਂ ਚੁਣੌਤੀਆਂ ਦੇ ਸਮੁੰਦਰ ਨੂੰ ਪਾਰ ਕਰਕੇ ਅਗਲੇ ਕਿਨਾਰੇ ਖੜ੍ਹੇ ਹੋਵੋਗੇ।
ਅਤੇ ਤੁਸੀਂ ਸੋਚ ਰਹੇ ਹੋਵੋਗੇ, ਮੈਂ ਇੱਥੋਂ ਤੱਕ ਇਸ ਲਈ ਅੱਪੜਿਆ ਹਾਂ ਕਿਉਂਕਿ ਮੈਂ ਇਸ ਦੇ ਲਾਇਕ ਸੀ। ਮੈਂ ਇਹ ਕਰਕੇ ਵਿਖਾਇਆ ਕਿਉਂਕਿ ਮੈਂ ਇਹ ਕਰ ਸਕਦਾ ਸੀ। ਕਿੰਨੇ ਸਕੂਨ ਭਰੇ ਹੋਣਗੇ ਉਹ ਪਲ, ਕਿੰਨਾ ਠਹਿਰਾਵ ਹੋਵੇਗਾ ਤੁਹਾਡੇ ਅੰਦਰ ਜਿਸ ਥਾਂ ਤੁਸੀਂ ਪਹੁੰਚਣਾ ਚਾਹੁੰਦੇ ਸੀ ਤੇ ਉੱਥੇ ਪਹੁੰਚ ਗਏ ਹੋਵੋਗੇ। ਯਾਦ ਰੱਖੋ, ਇੱਕ ਅਜੀਬ ਜਿਹੀ ਆਵਾਜ਼ ਆਈ ਸੀ ਜੋ ਤੁਹਾਨੂੰ ਅਜਿਹਾ ਕਰਨ ਤੋਂ ਰੋਕ ਰਹੀ ਸੀ, ਪਰ ਤੁਸੀਂ ਆਪਣੇ ਪੱਕੇ ਇਰਾਦਿਆਂ ਅਤੇ ਆਪਣੀ ਜਿੱਦ ਨਾਲ ਆਪਣੇ ਸੁਪਨੇ ਪੂਰੇ ਕੀਤੇ ਹਨ। ਹਮੇਸ਼ਾ ਯਾਦ ਰੱਖੋ ਕਿ ਸਾਡੀ ਸੋਚ ਹੀ ਸਾਨੂੰ ਸੋਚਣ ਲਈ ਮਜਬੂਰ ਕਰਦੀ ਹੈ। ਚੰਗੀਆਂ ਕਿਤਾਬਾਂ ਪੜ੍ਹੋ, ਆਪਣੀ ਸੋਚ ਬਦਲੋ ਅਤੇ ਚੰਗਾ ਸੋਚੋ। ਇਸ ਸਫ਼ਰ ਵਿੱਚ ਸਾਡਾ ਸਾਥ ਦੇਣ ਲਈ ਦਿਲ ਦੀਆਂ ਗਹਿਰਾਈਆਂ ਵਿੱਚੋਂ ਬਹੁਤ-ਬਹੁਤ ਧੰਨਵਾਦ। ਮਿਲਦੇ ਹਾਂ ਨਵੀਂ ਕਹਾਣੀ ਨਾਲ। ਉਦੋਂ ਤੱਕ ਸ਼ੁਕਰ ਕਰੋ, ਸਬਰ ਕਰੋ।